ਸਤਿਨਾਮ ਸਤਿਨਾਮ।
ਸਾਡੀ ਅੱਜ ਦੀ ਨਵੀਂ ਵੀਡੀਓ ਵੇਖਣ ਲਈ ਅੱਖਰ ਬੋਲਦੇ ਭਾਗ-111 ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ ਜੀ। ਲਓ ਜੀ, ਸਰਵਣ ਕਰੋ, ਪਹਿਲਾਂ ਗੁਰਸ਼ਬਦ ਵਿਚਾਰ, ਦੂਸਰਾ ਅੱਜ ਦਾ ਵਿਚਾਰ, ਬਾਬਾ ਜੀ ਦੇ ਟੋਟਕੇ, ਬਾਬਾ ਜੀ ਦਾ ਸੁਨੇਹਾ ਅਤੇ ਅੰਤ ਵਿੱਚ ਵਿਆਹ ਸ਼ਾਦੀ ਦੇ ਇਸ਼ਤਿਹਾਰ। ਪਹਿਲਾਂ ਗੁਰਸ਼ਬਦ ਵਿਚਾਰ। ਏਕ ਓੰਕਾਰ ਸਤਿਗੁਰ ਪ੍ਰਸਾਦ। ਪੜ੍ਹਿਆ ਮੂਰਖ ਆਖੀਐ, ਜਿਸੁ ਲਬ ਲੋਭੋ ਅਹੰਕਾਰਾ। ਉਸ ਪੜ੍ਹੇ ਹੋਏ ਵਿਦਵਾਨ ਨੂੰ ਮੂਰਖ ਆਖਿਆ ਜਾਂਦਾ ਹੈ, ਜਿਸ ਦੇ ਮਨ ਅੰਦਰ ਲੋਭ ਤੇ ਅਹੰਕਾਰ ਹੈ। That a scholar who is full of greed, arrogant pride and egotism is known to be a fool. ਅੱਜ ਦਾ ਵਿਚਾਰ। ਬੁਢਾਪੇ ਵਿੱਚ ਨਾ ਤਾਂ ਕੋਈ ਬੇਟਾ ਹੈ ਅਤੇ ਨਾ ਹੀ ਕੋਈ ਬੇਟੀ। ਸਿਰਫ ਪਤੀ ਪਤਨੀ ਹੀ ਬੁਢਾਪੇ ਦਾ ਸਹਾਰਾ ਹੁੰਦੇ ਹਨ। ਇਸ ਲਈ ਜਦੋਂ ਤੱਕ ਤੁਹਾਡੇ ਕੋਲ ਸਮਾਂ ਹੈ, ਇੱਕ ਦੂਜੇ ਦੀ ਕਦਰ ਕਰੋ। ਬਾਬਾ ਜੀ ਦੇ ਟੋਟਕੇ। ਕੀ ਤੁਹਾਨੂੰ ਅਕਸਰ ਜ਼ੁਕਾਮ ਅਤੇ ਖੰਘ ਹੁੰਦੀ ਹੈ? ਕਿਸ਼ਮਿਸ਼ ਦਾ ਪਾਣੀ ਪੀਣਾ ਸ਼ੁਰੂ ਕਰੋ। ਇਮਿਊਨਿਟੀ ਵਧੇਗੀ ਅਤੇ ਬਿਮਾਰੀਆਂ ਦੂਰ ਰਹਿਣਗੀਆਂ। ਬਾਬਾ ਜੀ ਦਾ ਸੁਨੇਹਾ। ਆਤਮਿਕ ਸ਼ਾਂਤੀ ਲਈ ਗੁਰਸ਼ਬਦ ਵਿਚਾਰ, ਮਨ ਦੀ ਸ਼ਾਂਤੀ ਲਈ ਅੱਜ ਦਾ ਵਿਚਾਰ, ਦੇਹ ਅਰੋਗਤਾ ਲਈ ਬਾਬਾ ਜੀ ਦੇ ਟੋਟਕੇ। ਨਿਤ ਸਰਵਣ ਕਰੋ ਜੀ ਤੇ ਅੱਗੇ ਸ਼ੇਅਰ ਕਰੋ ਜੀ। ਰਿਸ਼ਤੇ ਹੀ ਰਿਸ਼ਤੇ। ਆਸਟ੍ਰੇਲੀਆ, ਨਿਊਜ਼ੀਲੈਂਡ, ਯੂਕੇ, ਕੈਨੇਡਾ, ਅਮਰੀਕਾ ਅਤੇ ਇੰਡੀਅਨ, ਹਰ ਜਾਤੀ ਦੇ ਸਿਰਫ ਸਿੱਖ ਕਲੀਨਸ਼ੇਵ ਸਿੱਖ ਪਰਿਵਾਰਾਂ ਲਈ ਹਜ਼ਾਰਾਂ ਰਿਸ਼ਤੇ ਮੌਜੂਦ। ਪਹਿਲਾਂ ਬਾਇਓਡਾਟਾ ਸਾਨੂੰ ਭੇਜੋ, ਫਿਰ ਅਸੀਂ ਰਿਸ਼ਤਿਆਂ ਦੀ ਇੱਕ ਲੰਬੀ ਲਿਸਟ ਆਪ ਜੀ ਨੂੰ ਭੇਜਾਂਗੇ। ਲਿਸਟ ਵਿੱਚੋਂ ਰਿਸ਼ਤੇ ਪਸੰਦ ਕਰੋ ਅਤੇ ਦੂਜੀ ਧਿਰ ਨਾਲ ਸਿੱਧੀ ਗੱਲ ਕਰੋ ਜੀ। ਹਰ ਜਾਤੀ ਦੇ ਸਿਰਫ ਸਿੱਖ ਪਰਿਵਾਰ ਦੇ ਰਿਸ਼ਤਿਆਂ ਲਈ ਸਾਡੀ ਵੈਬਸਾਈਟ www.babajishadi.com। ਖੁਸ਼ਖਬਰੀ, ਖੁਸ਼ਖਬਰੀ! ਨਿੱਤ ਨਵੇਂ ਅਗਲੇ ਇਹਨਾਂ ਨੀਲੇ ਪੇਜਾਂ ਵਿੱਚ ਅਗਰ ਤੁਸੀਂ ਵੀ ਇਸ ਤਰ੍ਹਾਂ ਦਾ ਇਸ਼ਤਿਹਾਰ ਫਰੀ ਵਿੱਚ ਲਗਵਾਉਣਾ ਚਾਹੁੰਦੇ ਹੋ, ਤਾਂ ਆਪਣਾ ਬਾਇਓਡਾਟਾ ਹੇਠਾਂ ਦਿੱਤੇ ਨੰਬਰ ਤੇ WhatsApp ਕਰੋ ਜੀ। ਨੋਟ: ਤੁਹਾਨੂੰ ਇਹਨਾਂ ਨੀਲੇ ਪੇਜਾਂ ਵਿੱਚੋਂ ਅਗਰ ਕੋਈ ਪ੍ਰੋਫਾਈਲ ਪਸੰਦ ਆਉਂਦੀ ਹੈ, ਤਾਂ ਤੁਸੀਂ WhatsApp message ਜਾਂ ਵਾਇਸ ਮੈਸੇਜ ਦੁਆਰਾ ਸਾਨੂੰ ਪ੍ਰੋਫਾਈਲ ID number ਭੇਜੋ। ਅਸੀਂ ਉਹਨਾਂ ਦਾ ਮੋਬਾਈਲ ਨੰਬਰ, ਜੋ ਕਿ ਸਾਡੇ ਰਿਕਾਰਡ ਵਿੱਚ ਹੈ, ਆਪ ਜੀ ਨੂੰ ਦੇਵਾਂਗੇ। ਆਪ ਜੀ ਦੂਜੀ ਧਿਰ ਨਾਲ ਸਿੱਧੀ ਗੱਲ ਕਰੋ। ਧੰਨਵਾਦ।
ਸਤਿਨਾਮ।
ਸ੍ਰੀ ਵਾਹਿਗੁਰੂ ਜੀ, ਸ੍ਰੀ ਵਾਹਿਗੁਰੂ ਜੀ। ਖੋਲੋ ਭਾਈ।
ਮੈਂ ਮੂਰਖ ਕੀ ਕੇਤਕ ਬਾਤ ਹੈ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਦਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨਾ ਪਰਿਆ ਰੇ।
ਤੁਧ ਆਗੇ ਅਰਦਾਸ ਹਮਾਰੀ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ।
ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਆ ਸਰੰਗੀ ਮਾੜੀ ਜੀ ਖੋਲ। ਹੋ ਕਿਸੇ ਚੀਜ਼ ਦੀ ਤੋੜ ਨਾ ਰਹਿੰਦੀ,
ਕਿਸੇ ਚੀਜ਼ ਦੀ ਤੋਟ ਨਾ ਰਹਿੰਦੀ,
ਹਾਂ ਕਿਸੇ ਚੀਜ਼ ਦੀ ਤੋੜ ਨਾ ਰਹਿੰਦੀ,
ਹਾਂ ਕਿਸੇ ਚੀਜ਼ ਦੀ ਤੋਟ ਨਾ ਰਹਿੰਦੀ,
ਹੋ ਕਿਸੇ ਚੀਜ਼ ਦੀ ਤੋੜ ਨਾ ਰਹਿੰਦੀ, ਕੋ ਕਿਸੇ ਚੀਜ਼ ਦੀ,
ਉਹ ਕਿਸੇ ਚੀਜ਼ ਦੀ ਤੋਟ ਨਾ ਰਹਿੰਦੀ,
ਸੰਤ ਚਰਨ ਜਿੱਥੇ ਪਾਉਂਦੇ ਨੇ ਮੂੰਹੋਂ ਮੰਗੀਆਂ ਮੁਰਾਦਾਂ।
ਉਹ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਨੇ,
ਮੂੰਹੋਂ ਮੰਗੀਆਂ ਮੁਰਾਦਾਂ,
ਮੰਗੀਆਂ ਮੁਰਾਦਾਂ ਪਾਉਂਦੇ ਨੇ। ਉਹ ਸੰਤਾਂ ਦੇ ਦਰ ਤੋਂ ਮਿਲਣ ਮੰਗਾਂ ਮੰਗੀਆਂ,
ਦੁੱਖ ਤਕਲੀਫਾਂ ਸਭ ਕੱਟ ਦੇਣ ਤੰਗੀਆਂ।
ਉਹ ਸੰਤਾਂ ਦੇ ਦਰ ਤੋਂ ਮਿਲਣ ਮੰਗਾਂ ਮੰਗੀਆਂ,
ਦੁੱਖ ਤਕਲੀਫਾਂ ਸਭ ਕੱਟ ਦੇਣ ਤੰਗੀਆਂ।
ਸੰਤ ਕੀ ਮਹਿਮਾ ਵੇਦ ਨਾ ਜਾਣੇ, ਉਹ ਸੰਤ ਕੀ ਮਹਿਮਾ। ਸਰੰਗੀ ਖੋਲੋ ਮਾੜੀ ਭਾਈ ਸਾਹਿਬ। ਉਹ ਸੰਤ ਕੀ ਮਹਿਮਾ ਵੇਦ ਨਾ ਜਾਣੇ, ਪੰਜਵੇਂ ਗੁਰੂ ਫਰਮਾਉਂਦੇ ਨੇ,
ਮੂੰਹੋਂ ਮੰਗੀਆਂ ਮੁਰਾਦਾਂ,
ਮੰਗੀਆਂ ਮੁਰਾਦਾਂ ਪਾਉਂਦੇ ਨੇ,
ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਨੇ।
ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ, ਉਹ ਚਰਨਾਂ 'ਚ ਆ ਕੇ ਤੂੰ ਵੀ ਤਰ ਜਾ ਪਿਆਰਿਆ। ਉਹ ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ,
ਚਰਨਾਂ 'ਚ ਆ ਕੇ ਤੂੰ ਵੀ ਤਰ ਜਾ ਪਿਆਰਿਆ।
ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ,
ਚਰਨਾਂ 'ਚ ਆ ਕੇ ਤੂੰ ਵੀ ਤਰ ਜਾ ਪਿਆਰਿਆ।
ਜੋ ਵੀ ਦਰ ਤੇ ਚੱਲ ਕੇ ਆਵੇ, ਗੋ ਜੋ ਵੀ ਦਰ ਤੇ, ਹੋ ਜੋ ਵੀ ਦਰ ਤੇ ਚੱਲ ਕੇ ਆਵੇ, ਉਸ ਦੀ ਆਸ ਪਹੁੰਚਾਉਂਦੇ ਨੇ, ਮੂੰਹ ਮੰਗੀਆਂ ਮੁਰਾਦਾਂ, ਮੰਗੀਆਂ ਮੁਰਾਦਾਂ ਪਾਉਂਦੇ ਨੇ, ਮੂੰਹ ਮੰਗੀਆਂ ਮੁਰਾਦਾਂ, ਮੰਗੀਆਂ ਮੁਰਾਦਾਂ ਪਾਉਂਦੇ ਨੇ।
ਨਾਨਕ ਦਾ ਦਰ ਜਿੱਥੇ ਢਾਡੀ ਵਾਰਾਂ ਗਾਉਂਦੇ ਨੇ, ਦੇਸ਼ਾਂ ਤੇ ਵਿਦੇਸ਼ਾਂ ਵਿੱਚੋਂ ਲੋਕੀ ਚੱਲ ਆਉਂਦੇ ਨੇ। ਉਹ ਨਾਨਕ ਦਾ ਦਰ ਜਿੱਥੇ ਢਾਡੀ ਵਾਰਾਂ ਗਾਉਂਦੇ ਨੇ,
ਦੇਸ਼ਾਂ ਤੇ ਵਿਦੇਸ਼ਾਂ ਵਿੱਚੋਂ ਲੋਕੀ ਚੱਲ ਆਉਂਦੇ ਨੇ।
ਨਾਨਕ ਦਾ ਦਰ ਜਿੱਥੇ ਢਾਡੀ ਵਾਰਾਂ ਗਾਉਂਦੇ ਨੇ,
ਦੇਸ਼ਾਂ ਤੇ ਵਿਦੇਸ਼ਾਂ ਵਿੱਚੋਂ ਲੋਕੀ ਚੱਲ ਆਉਂਦੇ ਨੇ।
ਸ਼ਾਹ ਕੋਟੀ ਚੰਨ ਸਾਗਰ, ਉਹ ਸ਼ਾਹ ਕੋਟੀ ਚੰਨ ਵਾਰਾਂ ਲਿਖਦਾ, ਉਹ ਸ਼ਾਹ ਕੋਟੀ। ਉਹ ਸ਼ਾਹ ਕੋਟੀ ਚੰਨ ਮਹਿਮਾ ਲਿਖਦੇ, ਸਾਗਰ ਮੀਤ ਪਏ ਗਾਉਂਦੇ ਨੇ। ਮੂੰਹੋਂ ਮੰਗੀਆਂ ਮੁਰਾਦਾਂ, ਮੰਗੀਆਂ ਮੁਰਾਦਾਂ ਪਾਉਂਦੇ ਨੇ, ਮੂੰਹੋਂ ਮੰਗੀਆਂ ਮੁਰਾਦਾਂ, ਮੰਗੀਆਂ ਮੁਰਾਦਾਂ ਪਾਉਂਦੇ ਨੇ।
ਇਹ ਵੀਡੀਓ ਆਪ ਜੀ ਨੂੰ ਕਿਹੋ ਜਿਹੀ ਲੱਗੀ? ਵੀਡੀਓ ਪਸੰਦ ਆਈ, ਇਸ ਨੂੰ ਲਾਈਕ, ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। Baba ji channel ਤੇ ਨਿੱਤ ਨਵੀਂ ਵੀਡੀਓ ਦੇਖਣ ਵਾਸਤੇ ਇਸ ਚੈਨਲ ਨੂੰ Subcribed ਕਰ ਲਵੋ ਜੀ। ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ, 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 ਸ਼ੁਕਰੀਆ।